ਆ ਮਾ ਬੰਦੇ ਆ ਇਹ ਬੰਦੇ ਰਾਤੀ ਸਾਡੇ ਪਿੰਡ ਸੀ ਨਹੀਂ ਉਹ ਸਾਡੇ ਚਾਚੇ ਜੀ ਵੀ ਲੱਗਦੇ ਉਹਨਾਂ ਦੀ ਖਬਰ ਨਹੀਂ ਆਈ ਸੀ ਤਾਂ ਉਹ ਬਿਮਾਰ ਦੇ ਵੀ ਉਹਨਾਂ ਦੀ ਖਬਰ ਨੂੰ ਆਏ ਸੀਗੇ ਉਸ ਤੋਂ ਬਾਅਦ ਪਤਾ ਨਹੀਂ ਇਹ ਕਿੱਥੇ ਇਧਰੋਂ ਪਿੰਡ ਨੂੰ ਚਲੇ ਗਏ ਸੀ ਜਾਂ ਕਿਧਰੋਂ ਆਏ ਸੀਗੇ ਤਾਂ ਉਹ ਹੁਣ ਸਾਨੂੰ ਸਵੇਰੇ ਪਤਾ ਲੱਗਾ ਵੀ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਇਹ ਹਾਲਾਤ ਕਿੱਦਾਂ ਦੇ ਇਹਨਾਂ ਦੇ ਹੁਣ ਹਾਲਾਤ ਭਾਜੀ ਇੱਕ ਤਾਂ ਸਾਡੇ ਚਾਚਾ ਜੀ ਲੱਗਦਾ ਹੋਵੇਗਾ ਉਹ ਤਾਂ ਪੂਰਾ ਹੋ ਗਿਆ ਡੈਥ ਹੋ ਗਈ ਹੈ ਕੀ ਨਾਮ ਕੀ ਹੈ ਉਹਨਾਂ ਦਾ ਹਰਜੀਤ ਹੈ ਜੀ ਹਾਂਜੀ ਤੇ ਮੈਰਿਜ ਹੈਗਾ ਹਨ ਮੈਰਿਡ ਸਗਾ ਨਹੀਂ ਮੈਰਿਡ ਹੋਈ ਉਹਦੀ ਉਧਾ ਬੇਨਾ ਮਰੀ ਤੁਹਾਨੂੰ ਕੋਈ ਆਈਡੀਆ ਹੈ ਕਿ ਹੋਇਆ ਕਿਦਾਂ ਕੁਝ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਸਾਨੂੰ ਨੀਂ ਨਾਮ ਹੈ ਆਪਣਾ ਜਗਦੀਪ ਸਿੰਘ ਇਹ ਰਾਤੀ ਜਿਹੜਾ ਕਾਰ ਪਲਟੀ ਕੀ ਸੀਗਾ ਸਾਰਾ ਮਾਮਲਾ ਯੱਕਦਮ ਉਹਨਾਂ ਟਰੱਕ ਬਹੁਤ ਤੇਜ਼ ਹੁੰਦਾ ਸੀ ਹੈਡਲਾਈਟਾਂ ਬਹੁਤ ਸੀ ਉਹ ਅੱਖਾਂ 'ਚ ਪੈ ਗਈਆਂ ਅੱਛਾ ਮਰਜੀ ਮੈਂ ਕੱਟੀ ਫਿਰ ਕੰਟਰੋਲ ਨਹੀਂ ਹੋਈ ਤੇ ਗੱਡੀ 'ਚ ਕੌਣ-ਕੌਣ ਸੀ ਮੈਂ ਸੀ ਮੇਰਾ ਚਾਚਾ ਸੀਗਾ ਇੱਕ ਮੁੰਡਾ ਹੋਰ ਸੀ ਤੇ ਕੀ ਹਾਲਾਤ ਆ ਇਸ ਟਾਈਮ ਉਹਨਾਂ ਦੇ ਸਾਰਿਆਂ ਦੇ ਜੇ ਮੁੰਡੇ ਦੇ ਸੱਟ ਲੱਗੀਆਂ ਮੇਰੀ ਬਾਹ ਦੇ ਚਾਚੇ ਹੁਣੀ ਪੂਰੀ ਹੋ ਗਏ ਆ ਅੱਛਾ ਕਿੰਨੀ ਉਮਰ ਸੀ ਉਹਨਾਂ ਦੀ 55 55 ਬੰਦਿਆ ਬਿਆਹ ਹੋ ਆਹੋ ਹੈ ਨਹੀਂ ਜੀ ਇਹ ਆਪ ਇੱਕ ਕਾਰ ਬਾਈਪਾਸ ਪੁਲ ਤੋਂ ਥੱਲੇ ਪਲਟੀ ਆ ਕੀ ਇਸ ਦਾ ਸਾਰਾ ਮਾਮਲਾ ਹੋ ਕਿ ਕੀ ਇਸਟੇ ਹਾਲਾਤ ਆ ਉਹਨਾਂ ਦੇ ਜੀ ਕਾਰ ਨਾਲ ਤਾਂ ਨਹੀਂ ਪਰ ਸੱਤ ਤੱਕ ਲੱਗ ਸਕਿਆ ਕਿ ਉਹ ਕਿੱਦਾਂ ਡਿੱਗੀ ਜਾਂ ਕਾਰ ਉਹਨਾਂ ਦੇ ਲਾਏ ਆ ਉਹਨਾਂ ਦੇ ਘਰ ਤੇ ਜਿਹੜਾ ਕਾਰ ਚਲਾ ਰਿਆ ਸੀ ਉਹ ਮੁਕਤੇ ਤੋਂ ਚਲ ਗਿਆ ਸੀਗਾ ਇੱਕ ਬੰਦੇ ਦੀ ਡੈਥ ਹੋ ਗਈ ਸੀਗੀ ਦੋ ਜ਼ਖਮੀ ਹੋਏ ਸੀ ਉਹਨਾਂ ਨੂੰ ਸਿਵਲ ਹਸਪਤਾਲ ਚਾਹਤ ਕਰ ਸੁਭਾ ਰਾਹ ਇਹ ਸਰ ਹੈਗੇ ਕਿੱਥੋਂ ਦੇ ਹੁੰਦੇ ਇਹ ਹਾਦੂ ਖਾਨਪੁਰ ਦੇ ਆ ਜੀ ਕਿੰਨਾ ਹੈ ਹਾਦੂ ਖਾਨਪੁਰ ਦੇ ਇੱਕ ਪਹਿਲਾ ਹੱਥ ਸਾਈਡ ਦਾ ਹੈ ਜਿਹੜਾ ਗੱਡੀ ਵਾਲਾ ਹੈ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ ਹਰਜੀਤ ਸਿੰਘ ਹੈ ਉਹ ਕੰਮ ਕੀ ਕਰਦਾ ਸੀਗਾ ਜੀ ਜੀਮੀਨਦਾਰੇ ਕਰਦੇ ਖੇਤੀਬਾੜੀ ਤੇ ਆਪਣੇ ਵੱਲੋਂ ਕੀ ਕਾਰਵਾਈ ਹੋਈ ਹੈ ਹਜੇ ਤੁਸੀਂ ਆਹ ਜਿਹੜਾ ਜਾਨਾ ਤੇ ਕਾਰਵਾਈ ਕਰਨ ਲੱਗੀ ਆ ਉਹ ਜਿਹੜਾ ਡਰਾਈਵਰ ਜਿਹੜਾ ਉਹ ਬਗਾਇਆ ਜਿਹੜਾ ਗੱਡੀ ਵਾਲਾ ਸਭਾ ਉਹ ਮੋਕੀ ਤੇ ਚਲ ਗਿਆ ਜੀ ਤੇ ਹੁਣ ਮਿਲਿਆ ਤੇ ਉਹਨੂੰ ਬੁਲਾਇਆ ਹੋਣਾ ਪੁੱਛਾ ਵੀ ਕੀਤਾ ਕਿ ਕਿਸ ਤਰ੍ਹਾਂ ਸਿਗਨਟ ਹੋਇਆ